ਆਏ ਓਏ।
ਥੱਲੇ ਆ। ਆ।
ਹਾਏ।
ਆ।
ਹਾਏ ਓ ਡੈਡੀ, ਹੋਇਆ ਕੀ ਹੈ? ਦੱਸੋ ਤਾਂ ਸਹੀ।
ਦੱਸਦਾ।
ਓ ਡੈਡੀ, ਐਤਕੀ ਤਾਂ ਮੈਂ ਕੋਈ ਕੀਤਾ ਵੀ ਨਹੀਂ।
ਬੇਵਜ੍ਹਾ ਮੈਂ ਵੀ ਨਹੀਂ ਕੁਛ ਕਹਿੰਦਾ। ਕੱਲ ਨੂੰ ਰਿਜ਼ਲਟ ਆ ਨਾ ਤੇਰਾ?
ਹਾਂ।
ਪੁੱਤ, ਮੈਂ ਚੱਲਿਆ 2 ਦਿਨ ਲਈ ਬਾਹਰ। ਮੈਂ ਸੋਚਿਆ ਕੱਲ ਵਾਲਾ ਕੰਮ ਅੱਜ ਹੀ ਨਿਬੇੜ ਜਾਣਾ। ਰਿਜ਼ਲਟ ਦੀ ਵੇਟ ਰਹੂਗੀ ਮੈਨੂੰ। All the best.